ਕਈ ਵਾਰ ਘਰਾਂ ਦੇ ਛੋਟੇ-ਛੋਟੇ ਝਗੜੇ ਇੰਨੇ ਵੱਡੇ ਹੋ ਜਾਂਦੇ ਨੇ ਕਿ ਬਾਅਦ ਦੇ ਵਿੱਚ ਉਹਨਾਂ ਛੋਟਿਆਂ ਝਗੜਿਆਂ ਨੂੰ ਵੱਡਿਆਂ ਹੋਣ ਨੂੰ ਸਮਾਂ ਨਹੀਂ ਲੱਗਦਾ। ਅੱਜ ਦੀ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਪਿਤਾ ਆਪਣੀ ਛੋਟੀ ਮਾਸੂਮ 3 ਸਾਲਾਂ ਦੀ ਬੱਚੀ ਦਾ ਕਤਲ ਕਰ ਦਿੰਦਾ ਘਰੇਲੂ ਝਗੜੇ ਨੂੰ ਲੈ ਕੇ। ਕੀ ਹੈ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਵਿੱਚ ਪੈਂਦੇ ਜ਼ਿਲ੍ਹਾ ਪ੍ਰਤਾਪਗੜ੍ਹ ਦੀ ਆ। ਪ੍ਰਤਾਪਗੜ੍ਹ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਇਬਰਾਹਿਮਪੁਰ, ਉੱਥੋਂ ਦਾ ਨਿਵਾਸੀ ਸ਼ੇਖਰ ਨਿਰਮਲ। ਸ਼ੇਖਰ ਨਿਰਮਲ ਮੁੰਬਈ ਦੇ ਵਿੱਚ ਕੰਮ ਕਰਦਾ ਸੀ। ਉਹਦੀ ਇੱਕ 3 ਸਾਲ ਦੀ ਛੋਟੀ ਬੱਚੀ ਅਤੇ ਉਸਦੀ ਪਤਨੀ, ਤਿੰਨੋਂ ਜਾਣੇ ਮੁੰਬਈ ਦੇ ਵਿੱਚ ਰਹਿੰਦੇ ਸੀ ਅਤੇ ਪਤੀ ਪਤਨੀ ਦੇ ਵਿੱਚ ਬਹੁਤ ਜ਼ਿਆਦਾ ਝਗੜਾ ਹੋ ਜਾਂਦਾ। ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਕਈ ਵਾਰ ਉਹ ਇੱਕ ਦੂਜੇ ਨੂੰ ਮਾਰਦੇ ਕੁੱਟਦੇ ਵੀ ਨੇ। 3 ਸਾਲਾਂ ਤੋਂ ਇਹ ਲਗਾਤਾਰ ਝਗੜਾ ਚੱਲ ਰਿਹਾ ਸੀ। ਤਾਂ ਇੱਕ ਦਿਨ ਸ਼ੇਖਰ ਆਪਣੀ ਪਤਨੀ ਨੂੰ ਕਹਿੰਦਾ ਕਿ ਮੈਂ ਛੋਟੀ ਬੱਚੀ ਨੂੰ ਅਯੋਧਿਆ ਲੈ ਕੇ ਜਾ ਰਿਹਾ ਦਰਸ਼ਨ ਕਰਵਾਉਣ ਦੇ ਲਈ। ਤਾਂ ਇਸ ਤੋਂ ਬਾਅਦ ਉਹ ਉਸ ਬੱਚੀ ਨੂੰ ਆਪਣੇ ਘਰ ਲੈ ਕੇ ਆ ਜਾਂਦਾ ਅਤੇ ਬਾਅਦ ਦੇ ਵਿੱਚ ਉਸ ਲੜਕੀ ਦਾ ਉਹ ਕਤਲ ਕਰ ਦਿੰਦਾ। ਕਤਲ ਕਰਕੇ ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੰਦਾ ਅਤੇ ਉਸ ਕਮਰੇ ਨੂੰ ਜਿੰਦਾ ਲਾ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦਾ। ਅਤੇ ਜਿਵੇਂ ਹੀ ਇਸ ਗੱਲ ਬਾਰੇ ਘਰਦਿਆਂ ਨੂੰ ਪਤਾ ਲੱਗਦਾ, ਉਸ ਕਮਰੇ ਦਾ ਦਰਵਾਜ਼ਾ ਤੋੜਦੇ ਨੇ ਅਤੇ ਉਸ ਲੜਕੀ ਦੀ ਲਾਸ਼ ਨੂੰ ਬਾਹਰ ਕੱਢਦੇ ਨੇ। ਇਸ ਤੋਂ ਬਾਅਦ ਪੁਲਿਸ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ। ਪੁਲਿਸ ਮੌਕੇ 'ਤੇ ਆ ਕੇ ਉਸ ਬੱਚੀ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਉਸ ਦੋਸ਼ੀ ਨੂੰ ਫੜਨ ਦੇ ਲਈ ਥਾਂ-ਥਾਂ 'ਤੇ ਛਾਪੇਮਾਰੀ ਕਰ ਰਹੀ ਹੈ। ਸੋ ਦਰਸ਼ਕੋ, ਘਰਾਂ ਦੇ ਵਿੱਚ ਬਹੁਤ ਸਾਰੇ ਝਗੜੇ ਹੋ ਜਾਂਦੇ ਨੇ, ਪਰ ਇਹਨਾਂ ਝਗੜਿਆਂ ਦਾ ਹੱਲ ਵੀ ਹੋ ਜਾਂਦਾ, ਪਰ ਕਦੇ ਵੀ ਆਪਣੇ ਆਪ ਤੋਂ ਬਾਹਰ ਨਾ ਜਾਇਆ ਕਰੋ। ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ crime news ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।